ਸ਼ਹਿਰ ਦੇ ਵਿੱਚ ਆਟੋ ਚਾਲਕ ਯੂਨੀਅਨ ਦੀ ਪ੍ਰਧਾਨਗੀ ਲੈ ਕੇ ਵਿਵਾਦ ਗਹਿਰਾਉਣ ਦੇ ਆਸਾਰ ਬਣਦੇ ਨਜ਼ਰ ਆ ਰਹੇ ਨੇ। ਬੀਤੇ ਦਿਨ ਇੱਕ ਗੁੱਟ ਦੇ ਸਰਬਸੰਮਤੀ ਨਾਲ ਚੋਣ ਕਰਕੇ ਜਸਪਾਲ ਸਿੰਘ ਬੱਬੇਹਾਲੀ ਨੂੰ ਪ੍ਰਧਾਨ ਬਣਾਉਣ ਦਾ ਦਾਅਵਾ ਕਰ ਦਿੱਤਾ ਸੀ, ਪਰ ਕੁਝ ਦੇਰ ਬਾਅਦ ਸਾਬਕਾ ਪ੍ਰਧਾਨ ਕਸ਼ਮੀਰ ਸਿੰਘ ਚੋਰ ਕੈਮਰੇ ਦੇ ਸਾਹਮਣੇ ਆ ਜਾਂਦੇ ਨੇ, ਜਿਸ ਤੋਂ ਬਾਅਦ ਇਸ ਨੂੰ ਧੱਕੇਸ਼ਾਹੀ ਅਤੇ ਰਾਜਨੀਤਿਕ ਦਖਲ ਅੰਦਾਜ਼ੀ ਨਾਲ ਕੀਤੀ ਗਈ ਕਾਰਵਾਈ ਕਰਾਰ ਦਿੰਦੇ ਨੇ। ਉਹਨਾਂ ਨੇ ਕਿਹਾ ਕਿ ਨਵੇਂ ਬਣੇ ਪ੍ਰਧਾਨ ਦੀ ਯੂਨੀਅਨ ਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੋਈ ਹੈ, ਜਦਕਿ ਉਹਨਾਂ ਦੀ ਯੂਨੀਅਨ ਰਜਿਸਟਰਡ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਯੂਨੀਅਨ ਦੀ ਚੋਣ ਕਰਵਾਈ ਜਾਵੇ।
ਮੇਰਾ ਨਾਮ ਕਸ਼ਮੀਰ ਸਿੰਘ, ਵਾਸੀ ਝਾਵਰ। ਸਾਡੇ ਆਟੋ ਯੂਨੀਅਨ ਦਾ ਨਾਮ ਦੀ Gurdaspur Passenger Van Association, registered number D I C B T L thirty six of twenty twenty-four twenty twenty-five। ਇਹਦੇ ਵਿੱਚ ਸਰ, ਮੈਂ ਇੱਕ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਸਰ ਤਕਰੀਬਨ ਚੌਵੀ ਪੱਚੀ ਸਾਲ ਤੋਂ ਇੱਥੇ ਆਟੋ ਯੂਨੀਅਨ ਦਾ ਮੈਂ ਪ੍ਰਧਾਨ ਹੈ। ਮੈਂ ਬਕਾਇਦਾ ਇਲੈਕਸ਼ਨ ਲੜ ਕੇ ਯੂਨੀਅਨ ਦਾ ਪ੍ਰਧਾਨ ਬਣਿਆ ਸੀ, ਜੋ ਕਿ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਅਜੇ ਤੱਕ ਰਿਹਾ। ਅਜੇ ਤੱਕ ਮੇਰੇ ਤੇ ਕੋਈ ਇਹੋ ਜਿਹਾ ਦਾਗ ਨਹੀਂ ਹੈ, ਬਿਲਕੁਲ ਨਿਰੋਲ ਹੈ, ਕੋਈ ਮੇਰੇ ਤੇ ਕੋਈ ਦਾਗ ਨਹੀਂ ਹੈ ਕਿਸੇ ਦਾ ਵੀ। ਪਰ ਮੇਰੇ ਨਾਲ ਸਰ ਅੱਜ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ। ਉਹ ਧੱਕੇਸ਼ਾਹੀ ਇਹ ਹੈ ਸਰ, ਗੁੰਡਾਗਰਦੀ ਕੀਤੀ ਗਈ, ਆਪਣੇ ਆਪ ਹਾਰ ਪਾਏ ਗਏ ਔਰ ਇਹ ਸਾਰੀ ਜੋ ਵੀ ਹੋਇਆ, ਸਾਰੀ ਸਰਕਾਰੀ ਸ਼ਹਿ ਦੇ ਉੱਤੇ ਹੋਇਆ। ਔਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀ ਕਿ ਮੇਰੇ ਨਾਲ ਇਲੈਕਸ਼ਨ ਲੜੀ ਜਾਵੇ, ਹਾਰ ਜਿੱਤ ਬਣੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਹਾਰ ਜਾਵਾਂਗਾ, ਮੈਂ ਯੂਨੀਅਨ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਾਂਗਾ, ਮਗਰ ਉਹ ਕੰਮ ਨਹੀਂ ਹੋਇਆ ਸਰ। ਅੱਜ ਇਹ ਕੰਮ ਹੋਇਆ ਵਾ, ਇੱਥੇ ਬਾਹਰੋਂ ਬੰਦੇ ਬੁਲਾ ਕੇ, ਕਾਫੀ ਬੰਦੇ ਬਾਹਰੋਂ ਆਏ ਜਿਨ੍ਹਾਂ ਗੁੰਡਾਗਰਦੀ ਕੀਤੀ ਇੱਥੇ ਰੱਜ ਕੇ ਔਰ ਆਪਣੇ ਆਪ ਹੀ ਪ੍ਰਧਾਨ ਉਹਨਾਂ ਚੁਣ ਲਿਆ ਔਰ ਆਪਣੇ ਆਪ ਹੀ ਹਾਰ ਪਾ ਲਿਆ। ਔਰ ਇੱਥੇ ਨਜਾਇਜ਼ ਨਾਅਰੇਬਾਜ਼ੀ ਕੀਤੀ ਗਈ, ਨਜਾਇਜ਼ ਮੇਰੀ ਸ਼ਾਨ ਦੇ ਬਰਖਲਾਫ ਬੋਲਿਆ ਗਿਆ ਔਰ ਇਹ ਜੋ ਵੀ ਹੋ ਰਿਹਾ, ਇਹ ਸਰਾਸਰ ਗਲਤ ਹੈ। ਇਹ ਤੋਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇ ਮੈਂ ਯੂਨੀਅਨ ਦਾ ਪ੍ਰਧਾਨ ਹੈ, ਮੇਰੇ ਕੋਲ ਯੂਨੀਅਨ ਰਜਿਸਟਰਡ ਹੈ, ਮੇਰੀ ਇਲੈਕਸ਼ਨ ਕਰਾਈ ਜਾਵੇ ਔਰ ਮੈਨੂੰ ਇਨਸਾਫ ਦਵਾਇਆ ਜਾਵੇ। ਇਹਨਾਂ ਦੀ ਸਰ ਕੋਈ ਰਜਿਸਟ੍ਰੇਸ਼ਨ ਨਹੀਂ ਹੈ, ਇਹ ਕੋਈ ਇਹਨਾਂ ਦੀ ਯੂਨੀਅਨ ਦੀ ਮਾਨਤਾ ਨਹੀਂ ਹੈ। ਮੇਰੇ ਕੋਲ ਮਾਨਤਾ ਪੂਰੀ ਹੈ, ਇਹਨਾਂ ਕੋਈ ਮਾਨਤਾ ਨਹੀਂ ਹੈ। ਇਹਨਾਂ ਸਿਰਫ ਇੱਕ ਗੁੰਡਾਗਰਦੀ ਕਰਕੇ ਆਹ ਕੰਮ ਅੱਜ ਮੇਰੇ ਨਾਲ ਕੀਤਾ। ਔਰ ਮੈਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ ਚਾਹੁੰਦਾ, ਪਰ ਇਹਨਾਂ ਨੇ ਕੋਈ ਵੀ ਕਸਰ ਨਹੀਂ ਛੱਡੀ ਲੜਾਈ ਝਗੜਾ ਕਰਨ ਤੋਂ ਬਗੈਰ। ਬਾਹਰੋਂ ਬੰਦੇ ਲਿਆਂਦੇ, ਜਿਹੜੇ ਯੂਨੀਅਨ ਦੇ ਮੈਂਬਰ ਇੱਥੇ ਹੈਗੇ ਸੀ, ਜਿਹੜੇ ਯੂਨੀਅਨ ਦੇ ਡਰਾਈਵਰ, ਮੈਂਬਰ ਜਾਂ ਮਾਲਕ ਚੱਲਦੇ ਸੀ, ਉਹਨਾਂ ਉਹ ਵੀ ਬੰਦੇ ਹੈਗੇ ਸੀ, ਪਰ ਇਹਨਾਂ ਬਾਹਰੋਂ ਆਣ ਕੇ ਧੱਕੇਸ਼ਾਹੀ ਕਰਕੇ ਆਪਣੇ ਆਪ ਹੀ ਪ੍ਰਧਾਨ ਬਣਾ ਕੇ, ਆਪਣੇ ਆਪ ਹੀ ਹਾਰ ਪਾ ਕੇ ਆਪਣੇ
ਮੇਰਾ ਨਾਂ ਜਸਪਾਲ ਸਿੰਘ ਬੱਬੇ ਵਾਲੀ, ਮੈਂ ਇੱਥੋਂ ਆਟੋ ਯੂਨੀਅਨ ਦਾ gurdaspur ਦਾ ਪ੍ਰਧਾਨ ਆ।
ਸਰ, ਅਹ ਕਸ਼ਮੀਰ ਜੀ ਦਾ ਕਹਿਣਾ ਗਿਆ ਵੀ ਜਿਹੜਾ ਤੁਹਾਨੂੰ ਪ੍ਰਧਾਨ ਬਣਾਇਆ ਗਿਆ, ਉਹ ਵੋਟਾਂ ਰਾਹੀਂ ਬ- ਅਹ ਬਣਾਉਣਾ ਚਾਹੀਦਾ ਸੀ, ਇੱਦਾਂ ਬਣੇ ਬਣਾ ਦਿੱਤਾ ਗਿਆ ਵਾ, ਉਹਨਾਂ ਨੂੰ ਉਹਨਾਂ ਨੇ ਕਿਹਾ ਸੀ।
ਸਰ, ਇੱਥੇ ਜਦੋਂ ਇਕੱਠ ਹੋਇਆ ਸਾਰੀ ਯੂਨੀਅਨ ਦਾ, ਸਾਰੀ ਯੂਨੀਅਨ ਨੇ ਮਿਲ ਕੇ ਮੈਨੂੰ ਪ੍ਰਧਾਨ ਬਣਾਇਆ, ਠੀਕ ਆ ਜੀ। ਪ੍ਰਧਾਨ ਬਣਨ ਤੋਂ ਪਹਿਲਾਂ ਸਾਡਾ ਕੋਈ ਸਾਥੀ ਸੀ, ਉਹਨਾਂ ਨੇ ਆਣ ਕੇ ਸਰਦਾਰ ਕਸ਼ਮੀਰ ਸਿੰਘ ਉਹਨਾਂ ਨੂੰ ਕਿਹਾ ਵੀ ਤੁਸੀਂ ਆ ਜਾਓ, ਕਿਉਂਕਿ ਯੂਨੀਅਨ ਸਾਰੀ ਉਹਦੇ ਵੱਲ ਆ। ਪਰ ਇਹ ਕਹਿੰਦਾ ਵੀ ਨਹੀਂ, ਮੈਂ ਇਲੈਕਸ਼ਨ ਕਰਾਉਣੀ ਆ। ਉਸ ਬੰਦੇ ਨੇ ਇਹਨੂੰ ਕਿਹਾ ਵੀ ਚਲੋ ਜੇ ਇਲੈਕਸ਼ਨ ਕਰਾਉਣੀ ਆ ਤਾਂ ਤੁਸੀਂ ਆਪਣੇ ਬੰਦੇ ਆਪਣੇ ਵੱਲ ਕਰ ਲਓ, ਉਹਦੇ ਉਹਦੇ ਵੱਲ ਚੱਲ ਜਾਂਦੇ ਆ ਤੇ ਵੀ ਆਪਣਾ ਪ੍ਰਧਾਨ ਚੁਣ ਲਓ। ਇਹ ਕਹਿੰਦੇ ਨਹੀਂ ਜੀ, ਅਸੀਂ ਵੋਟਾਂ ਹੀ ਪਾਉਣੀਆਂ ਨੇ, ਅਸੀਂ ਇੱਦਾਂ ਨਹੀਂ ਕਰਨਾ। ਤੇ ਉਹ ਕਹਿੰਦੇ ਵੀ ਵੋਟਾਂ ਤੇ ਪੈ ਨਹੀਂ ਸਕਦੇ ਆ। ਇਸ ਕਰਕੇ ਉਹਨਾਂ ਨੇ ਸਾਨੂੰ ਸਰਬਸੰਮਤੀ ਨਾਲ ਸਾਰੀ ਯੂਨੀਅਨ ਨੇ ਪ੍ਰਧਾਨ ਬਣਾ ਦਿੱਤਾ।
ਪਰ ਉਹ ਕਹਿੰਦੇ ਨੇ ਵੀ ਜਿਹੜੇ ਅਹ, ਜਿਹੜੀ ਥੋ- ਉਹਨਾਂ ਦੀ ਅਥਾਰਟੀ ਲਈ ਹੋਈ ਹੈ ਮਹਿਕਮੇ ਦੀ ਪ੍ਰਧਾਨਗੀ ਦੀ, ਮਤਲਬ ਕਾਗਜ਼ ਵੀ ਹੈਗੇ ਆ, ਪਰ ਉਹ ਕਹਿੰਦੇ ਵੀ ਇਹਨਾਂ ਕੋਲ ਕਾਗਜ਼ ਵੀ ਨਹੀਂ ਆ, ਇੱਦਾਂ ਪ੍ਰਧਾਨ ਬਣਾ ਦਿੱਤੇ ਗਏ।
ਸਰਦਾਰ ਜੀ, ਮੇਰੀ ਇੱਕ ਗੱਲ ਆ ਜੀ, ਵੇਖੋ, ਕੋਈ ਵੀ ਮਾਂ ਦੇ ਪੇਟ ਚੋਂ ਜੰਮ ਲੈਂਦਾ ਜਿਹੜਾ ਤੁਰ ਨਹੀਂ ਸਕਦਾ ਵੀ। ਜਦੋਂ ਆਪਾਂ ਇੱਥੇ ਬੈਠਾਂਗੇ, ਅਸੀਂ ਵੀਹ ਤਰੀਕ ਤੱਕ ਜਿਹੜੀ ਸਾਡੀ ਯੂਨੀਅਨ ਦੀ ਹੈਗੀ ਹੈ ਨਾ ਰਜਿਸਟ੍ਰੇਸ਼ਨ, ਉਹ ਇੱਥੇ ਆ ਜਾਏਗੀ। ਜਿਹੜਾ ਮਰਜ਼ੀ ਵੀ ਆਣ ਕੇ ਸਾਡੇ ਕੋਲ ਰਜਿਸਟ੍ਰੇਸ਼ਨ ਵੇਖ ਸਕਦਾ ਵਾ। ਇਹਨਾਂ ਨੇ ਇੰਨਾ ਚਿਰ ਇੱਥੇ ਜੀ ਪ੍ਰਧਾਨਗੀ ਕੀਤੀ ਆ, ਇਹਨਾਂ ਕੋਲ ਕੁਛ ਨਹੀਂ ਸੀ ਹੈਗਾ। ਹੁਣ ਇਹਨਾਂ ਨੇ ਅਟੈਚ ਕਰਾਈ ਬਟਾਲੇ ਨਾਲ, ਪਹਿਲਾਂ ਇਹਨਾਂ ਦੇ ਕੋਲ ਕੁਛ ਨਹੀਂ ਸੀ ਹੈਗਾ।
ਤੁਹਾਨੂੰ ਕੀ ਲੱਗਦਾ, ਜਿਹੜਾ ਬਣਾਇਆ ਗਿਆ ਤੁਹਾਨੂੰ ਅਹ, ਸਾਰਿਆਂ ਰਲ ਕੇ ਬਣਾਇਆ ਗਿਆ ਜੀ?
ਬਿਲਕੁਲ ਜੀ, ਜਿਹੜੀ ਸਾਡੀ ਯੂਨੀਅਨ ਆ ਧਾਰੀਵਾਲ gurdaspur ਵਾਲੇ ਜਿਹੜੇ ਜਿੰਨੇ ਆਟੋ ਡਰਾਈਵਰ ਮਾਲਕ ਜਿੰਨੇ ਵੀ ਆ, ਇਹਨਾਂ ਸਾਰਿਆਂ ਮੇਰੇ ਵੀਰਾਂ ਨੇ ਮੈਨੂੰ ਇਕੱਲੇ ਨੂੰ ਕਹਿ ਕੇ ਸਪੈਸ਼ਲ ਇਨਵਾਈਟ ਕਰਕੇ ਤੇ ਮੈਨੂੰ ਪ੍ਰਧਾਨ ਬਣਾਇਆ ਸਰਬਸੰਮਤੀ ਨਾਲ।